ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਨਿਊ ਸਟਾਈਲ ਕਾਲ ਵਿੱਚ। ਆਪਾਂ ਸੂਟ ਕਲੈਕਸ਼ਨ ਲੈ ਕੇ ਆਏ ਹਾਂ। ਜਿਹੜੀ ਸੂਟ ਕਲੈਕਸ਼ਨ ਹੈ ਇਦਾਂ ਦੀ ਹੈ ਕਿ ਜਿਹੜੇ ਕਾਲਜ ਟਾਈਪ ਪਾ ਸਕਦੇ ਆ। ਸਭ ਤੋਂ ਫਸਟ ਸੂਟ, ਪਹਿਲਾ ਸੂਟ ਹੈਗਾ ਹੈ, ਇਹ ਥੋੜਾ ਜਿਹਾ ਫਰੋਜੀ ਜਿਹੇ ਰੰਗ ਦਾ ਹੈ, ਇਸ ਤਰ੍ਹਾਂ ਦੇ, ਠੀਕ ਹੈ। ਤੇ ਪੀਚ ਕਲਰ, ਬਾਵਾ ਰੰਗ ਦਾ ਨਾਲ ਇਹਦਾ ਕੰਟਰਾਸਟ ਹੈ। ਇਹਦੀ ਸਾਰਿਆਂ ਤੋਂ ਪਹਿਲਾਂ ਕੀ ਖਾਸੀਅਤ ਸੀ ਕਿ ਇਹ ਸਿਰਫ ਇੰਨਾ ਇੱਥੋਂ ਲੈ ਕੇ ਆਹ ਜਿਹੜੇ ਫਲਾਵਰ ਹੈ ਨਾ, ਆਹ ਜਿਹੜਾ ਵਿੱਚ ਵਾਲਾ, ਸਿਰਫ ਇਹ ਹੀ ਆਪਣੇ ਕੋਲ ਵਰਕ ਸੀ, ਠੀਕ ਹੈ, ਜਦੋਂ ਆਪਾਂ ਲਿਆ ਸੀ, ਠੀਕ ਹੈ। ਜਿਹੜਾ ਨੈਕ ਤੇ ਡਿਜ਼ਾਈਨ ਬਣਾਇਆ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਇਹ ਆਪ ਖੁਦ ਬਣਾਇਆ, ਲੈਸ ਵੀ ਆਪ ਲਾਈ ਹੈ, ਠੀਕ ਹੈ। ਇਹ ਸਿਰਫ ਆਹ ਜਿਹੜਾ ਵਰਕ ਹੀ ਸੀ ਤੇ ਇਹਦੇ ਆਪਾਂ ਨੀਚੇ ਜਿਹੜੀ ਲੈਸ ਲਾਈ ਹੈ, ਆਹ ਜਿਹੜੀ ਲਾਈ ਹੈ, ਇਹਦੇ ਨਾਲ ਜੋ ਕਿ ਬਹੁਤ ਸੋਹਣਾ ਸੂਟ ਦੀ ਲੁੱਕ ਆਈ ਹੈ, ਤੁਸੀਂ ਦੇਖ ਸਕਦੇ ਹੋ, ਠੀਕ ਹੈ। ਇੱਥੇ ਬਾਹਾਂ ਤੇ ਵੀ ਆ ਆ ਵੀ ਲੈਸ ਆਪ ਲਾਈ ਤੇ ਆ ਵੀ ਆਪ ਲਾਈ, ਠੀਕ ਹੈ। ਇਹ ਸਿਰਫ ਇੱਥੋਂ ਦਾ ਸੀ, ਸਿੰਪਲ ਸੂਟ ਬਣਦਾ ਸੀ, ਇਸ ਕਰਕੇ ਥੋੜਾ ਜਿਹਾ ਇਹਦੀਆਂ ਬਾਹਾਂ ਤੇ ਡਬਲ ਲਾ ਕੇ ਲੈਸ਼ ਤੇ ਆਪਾਂ ਇਹਨੂੰ ਕੀ ਕਰਤਾ ਕਿ ਲੁੱਕ ਦੇਤੀ ਨਵੀਂ। ਇਹਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਇਹਦੇ ਨਾਲ ਸਲਵਾਰ ਇਸ ਤਰ੍ਹਾਂ ਸੀ, ਠੀਕ ਹੈ। ਇਹ ਸਲਵਾਰ ਵੀ ਸਿੰਪਲ ਸੀ, ਇਹਨੂੰ ਆਪਾਂ ਲੁੱਕ ਦਿੱਤੀ ਹੈ ਇਸ ਤਰ੍ਹਾਂ ਪੌਂਚਿਆਂ ਨਾਲ, ਦੇਖ ਸਕਦੇ ਹੋ ਪੌਂਚੇ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿਹੜੀ ਚੀਜ਼ ਸੋਹਣੀ ਲੱਗੀ ਹੈ। ਤੇ ਆ ਇਸ ਤਰ੍ਹਾਂ ਇਹਦੇ ਵੀ ਆਪਾਂ ਜਿਵੇਂ ਬਾਹਾਂ ਦੇ ਵਿੱਚ ਪਾਈ ਉਵੇਂ ਸਲਵਾਰ ਦੇ ਵਿੱਚ ਲਾਈਏ ਤੇ ਪੌਂਚੇ ਦੋ ਤਰ੍ਹਾਂ ਦੇ ਬਣਾ ਤੇ, ਠੀਕ ਹੈ। ਇਹ ਵੀ ਬਹੁਤ ਸੋਹਣੀ ਲੁੱਕ ਆਈ ਹੈ, ਇੱਧਰ ਤੁਸੀਂ ਦੇਖ ਸਕਦੇ ਹੋ। ਬਾਕੀ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਆਹ ਦੇਖੋ, ਠੀਕ ਹੈ। ਬਾਕੀ ਇਸ ਤਰ੍ਹਾਂ ਹੈ ਤੇ ਇਹਦੇ ਨਾਲ ਆਪਣੇ ਕੋਲ ਦੁਪੱਟਾ ਹੈਗਾ ਹੈ। ਬਾਕੀ ਦੁਪੱਟਾ ਇਸ ਤਰ੍ਹਾਂ ਹੈ, ਮਸਲੀਨ ਜੀ ਦਾ ਦੁਪੱਟਾ ਹੈ, ਠੀਕ ਹੈ। ਦੁਪੱਟੇ ਤੇ ਵੀ ਵਰਕ ਹੈਗਾ ਸੀ, ਦੁਪੱਟੇ ਤੇ ਲੈਸ਼ ਪਹਿਲਾਂ ਹੀ ਲੱਗੀ ਹੋਈ ਸੀ, ਠੀਕ ਹੈ। ਤੇ ਆ ਇਸ ਤਰ੍ਹਾਂ ਸੀ ਦੁਪੱਟਾ ਦੇ ਚਾਰੇ ਇੱਥੇ ਵੀ ਬਣੇ ਹੋਏ ਆ ਫਲਾਵਰ, ਹੈਵੀ ਦੁਪੱਟਾ, ਥੋੜਾ ਪਾਰਟੀ ਵੇਅਰ 'ਚ ਜਿਹੇ 'ਚ ਆ ਜਾਂਦਾ, ਜੇ ਸਮਰ ਵਿੱਚ ਕੋਈ ਆਪਾਂ ਨੂੰ, ਗਰਮੀ ਵਿੱਚ ਕੋਈ ਜੇ ਆਪਾਂ ਨੂੰ ਪਾਰਟੀ ਆ ਜਾਂਦੀ ਹੈ ਨਾ, ਉਹਦੇ ਵਾਸਤੇ ਹੈ, ਠੀਕ ਹੈ। ਵੀ ਬਾਕੀ ਦੱਸਣਾ ਕਮੈਂਟ ਕਰਕੇ ਤੁਹਾਨੂੰ ਕਿਵੇਂ ਦਾ ਲੱਗਾ, ਠੀਕ ਹੈ। ਜੇ ਤੁਸੀਂ ਇਸ ਤਰ੍ਹਾਂ ਦੇਖੋਗੇ ਤਾਂ ਬਹੁਤ ਮੈਨੂੰ ਵੀ ਫੇਵਰੇਟ ਹੀ ਹੈ, ਵਧੀਆ। ਜੇ ਮੈਂ ਸਿਰਫ ਇੱਕ ਵਾਰੀ ਪਾਇਆ, ਠੀਕ ਹੈ। ਬਾਕੀ ਆਪਾਂ ਹੁਣ ਸੈਕਿੰਡ ਲੈ ਕੇ ਆਉਣਾ, ਆਪਣੇ ਕੋਲ ਸੈਕਿੰਡ ਹੈਗਾ ਮਸਟਰਡ ਕਲਰ ਦਾ ਸੂਟ ਹੈ, ਠੀਕ ਹੈ। ਇਹ ਸੂਟ ਦੀ ਆਪਾਂ ਤੁਹਾਨੂੰ ਦੱਸਦੇ, ਪਹਿਲਾਂ ਤੁਸੀਂ ਦੱਸੋ ਕਿੱਦਾਂ ਦਾ, ਠੀਕ ਹੈ। ਇਹ ਇਸ ਤਰ੍ਹਾਂ ਸੂਟ ਹੈ, ਠੀਕ ਹੈ। ਇਹਦੇ ਨੈਕ ਤੇ ਇਸ ਤਰ੍ਹਾਂ ਤੇ ਆ ਬਾਹਾਂ ਤੇ ਆ, ਠੀਕ ਹੈ। ਇਹ ਤੁਸੀਂ ਦੱਸ ਨਹੀਂ ਸਕਦੇ ਕਿ ਉੱਪਰ ਹੀ ਐਵੇਂ ਲੱਗਾ ਸੀ ਕਿ ਜਾਂ ਕਿਵੇਂ, ਤੁਸੀਂ ਕਮੈਂਟ ਕਰਕੇ ਦੱਸੋ ਤੁਹਾਨੂੰ ਕੀ ਲੱਗਦਾ ਹੈ, ਠੀਕ ਹੈ। ਇਹ ਇਸ ਤਰ੍ਹਾਂ ਸੀ ਕਿ ਆਪਾਂ ਰੈਡੀਮੇਡ ਲਿਆ ਸੀ ਕੁੜਤਾ, ਠੀਕ ਹੈ, ਤੇ ਕੁੜਤਾ ਲਿਆ ਸੀ ਤੇ ਸੇਲ ਤੋਂ ਲਿਆ ਸੀ, ਉਹ ਇੰਨਾ ਵਧੀਆ ਨਹੀਂ ਸੀ ਨਿਕਲਿਆ ਤੇ ਉਹਦੇ ਉੱਤੇ ਆਹ ਵਾਲੀ ਚੀਜ਼ ਪਸੰਦ ਕਰਕੇ ਹੀ ਮੈਂ ਲੈ ਲਿਆ ਸੀ। ਵੈਸੇ ਉਹ ਸਸਤਾ ਹੀ ਸੀ, ਠੀਕ ਹੈ, ਉਹ ਲੈ ਲਿਆ ਸੀ ਤੇ ਪਰ ਉਹ ਵਧੀਆ ਨਹੀਂ ਸੀ ਨਿਕਲਿਆ ਤੇ ਕੱਪੜਾ ਵਧੀਆ ਨਹੀਂ ਸੀ। ਫਿਰ ਆਹ ਜਿਹੜੀ ਚੀਜ਼ ਆਪਾਂ ਉਹਦੇ ਉੱਤੋਂ ਲਾ ਲਈ, ਉਤਾਰ ਲਿਆ, ਆਹ ਜਿਹੜੀ ਇਹ ਉੱਪਰ ਹੀ ਲੱਗੀ ਹੋਈ ਸੀ, ਜਿਵੇਂ ਆਪਾਂ ਇਸ ਸੂਟ 'ਤੇ ਲਾਈਏ। ਤੇ ਆਹ ਜਿਹੜੀ ਲੈਸ਼ ਆਪਾਂ ਲੈ ਕੇ ਤੇ ਇਹਦੇ ਨਾਲ ਆਪਾਂ ਆਹ ਜਿਹੜਾ ਕੱਪੜਾ ਲਿਆ, ਇਕੱਲਾ ਕੱਪੜਾ, ਇਹ ਹਜ਼ਾਰ ਬਾਰਾਂ ਸੌ ਦਾ ਕੱਪੜਾ ਹੈ ਮੇਰੇ ਖਿਆਲ 'ਚ, ਇਕੱਲਾ ਸਾਫ਼ ਕੱਪੜਾ ਸੂਟ ਦਾ ਪੰਜ ਮੀਟਰ। ਤੇ ਫਿਰ ਉਹਦੇ ਉੱਤੇ ਆਪਾਂ ਉਹ ਉਹਦੇ ਉੱਤੇ ਬਾਹਾਂ 'ਤੇ ਵੀ ਐਵੇਂ ਹੀ ਲੱਗਾ ਹੋਇਆ ਸੀ, ਐਵੇਂ ਹੀ ਥੱਲੇ ਲੱਗਾ ਹੋਇਆ ਸੀ ਤੇ ਐਵੇਂ ਹੀ ਉਹ ਪਲਾਜ਼ੋ ਸੀ। ਇਹਦੇ ਨਾਲ ਮੈਂ ਸਲਵਾਰ ਬਣਾਈ ਹੈ, ਠੀਕ ਹੈ। ਤੇ ਪਲਾਜ਼ੋ ਦੇ ਵੀ ਨੀਚੇ ਆ ਜਿਹੜਾ ਐਵੇਂ ਹੀ ਲੱਗੇ ਹੋਏ ਸੀ ਆ ਸਾਰੇ। ਮੈਨੂੰ ਬਹੁਤ ਹੀ ਸੋਹਣੇ ਲੱਗਦੇ ਸੀ, ਇਹਦੇ ਕਰਕੇ ਮੈਂ ਲਿਆ ਸੀ, ਇਸ ਵਰਕ ਇਹਦੇ ਕਰਕੇ ਹੀ ਉਹ ਕੁੜਤਾ ਮੈਂ ਲਿਆ ਸੀ ਤੇ ਫਿਰ ਮੈਂ ਇਸ ਸੂਟ 'ਤੇ ਬਣਾ ਲਿਆ। ਤੁਸੀਂ ਦੱਸੋ ਇਹ ਤੁਹਾਨੂੰ ਕਿਵੇਂ ਲੱਗਾ, ਦੇਖ ਸਕਦੇ ਹੋ। ਬਾਕੀ ਤੁਸੀਂ ਆਪ ਵੀ ਬਾਹਾਂ 'ਤੇ ਵੀ ਇੱਦਾਂ ਆਪਾਂ ਲਾ ਲਈ ਲੈਸ ਅੱਗੇ, ਫਿਰ ਇਹਦੀ ਪਹੁੰਚਿਆਂ ਦੀ ਆਹ ਦੇਖ ਸਕਦੇ ਹੋ, ਪਹੁੰਚਿਆਂ 'ਤੇ ਉਹ ਪਲਾਜ਼ੋ ਦੇ ਪਹੁੰਚਿਆਂ 'ਤੇ ਐਵੇਂ ਲੱਗਾ ਹੋਇਆ ਸੀ, ਇਹ ਆਪਾਂ ਸਲਵਾਰ ਦੇ ਪਹੁੰਚਿਆਂ 'ਤੇ ਐਵੇਂ ਲਾ ਲਿਆ, ਠੀਕ ਹੈ, ਦੇਖ ਸਕਦੇ ਹੋ ਤੁਸੀਂ, ਠੀਕ ਹੈ। ਬਾ ਬਾਕੀ ਇਹਦਾ ਦੁਪੱਟਾ ਆਪਾਂ ਬਣਾਇਆ ਹੈ ਖੁਦ, ਸ਼ਪੂਨ ਦਾ ਦੁਪੱਟਾ ਹੈਗਾ ਸੀ ਤੇ ਉਹਨੂੰ ਆਪਾਂ ਕਲਰ ਕਰਵਾ ਲਿਆ ਤੇ ਇੱਦਾਂ ਇਹਨੂੰ ਲੈਸ਼ ਲਾਈਏ। ਤੁਸੀਂ ਕੋਈ ਵੀ ਚੀਜ਼ ਨੂੰ ਥੋੜ੍ਹਾ ਜਿਹਾ ਵੱਖਰੀ ਲੁੱਕ ਦੇਣੀ ਚਾਹੁੰਦੇ ਹੋ ਤਾਂ ਦੁਪੱਟੇ ਨੂੰ ਜ਼ਰੂਰ ਤੁਸੀਂ ਕਲਰ ਉਹ ਕਰਵਾਇਆ ਕਰੋ। ਆਹ ਜਿਹੜੀ ਚੀਜ਼ ਵਿੱਚ ਵੀ ਕੋਈ ਮਾੜਾ ਮੋਟਾ ਪ੍ਰਿੰਟ ਹੋਵੇ, ਬਹੁਤ ਸੋਹਣੇ ਲੱਗਦੇ ਆ। ਸਾਫ਼ ਦੁਪੱਟੇ ਨਹੀਂ ਓਨੇ ਕਿਊਟ ਲੱਗਦੇ ਜਿੰਨੇ ਲੱਗਦੇ। ਆਪਾਂ ਤੁਹਾਨੂੰ ਜੇ ਮੇਰੇ ਕੋਲ ਫੋਟੋ ਹੋਈ ਤਾਂ ਆਪਾਂ ਜ਼ਰੂਰ, ਜੇ ਵੀਡੀਓ ਹੋਈ ਤਾਂ ਆਪਾਂ ਜ਼ਰੂਰ ਲਾਸਟ 'ਤੇ ਲਗਾਵਾਂਗੇ। ਤੇ ਇਹ ਵੀ ਤੁਸੀਂ ਸੂਟ ਦੱਸਿਓ, ਇਹ ਵੀ ਮੈਨੂੰ ਸੂਟ ਬਹੁਤ ਪਸੰਦ ਹੈ ਤੇ ਹੁਣ ਜਿਹੜਾ ਲਾਸਟ ਸੂਟ ਹੈ ਉਹ ਮੈਨੂੰ ਇਸ ਤੋਂ ਵੀ ਜ਼ਿਆਦਾ ਪਸੰਦ ਹੈ, ਠੀਕ ਹੈ। ਤੇ ਇਹ ਆਪਣੇ ਕੋਲ ਸੈਕਿੰਡ ਸੂਟ ਹੋ ਗਿਆ। ਤੁਸੀਂ ਜ਼ਰੂਰ ਦੱਸਣਾ ਕਿ ਕਿਵੇਂ ਲੱਗਾ ਤੁਹਾਨੂੰ। ਉਹ ਸੂਟ ਹੈਗਾ ਏ ਆਪਣੇ ਕੋਲ ਪਲਾਜ਼ੋ ਸੂਟ ਹੈ, ਠੀਕ ਹੈ। ਉਹ ਸਲਵਾਰ ਸੂਟ ਸੀ ਜਾਂ ਪਲਾਜ਼ੋ ਸੂਟ ਹੈ। ਇਹ ਸੂਟ ਦਾ ਪਹਿਲੇ ਤੁਸੀਂ ਕਮੀਜ਼ ਦੇਖ ਸਕਦੇ ਹੋ, ਇੱਦਾਂ ਲੈ ਇਹ ਸਿੰਪਲ ਲਿਆ ਸੀ ਇਕੱਲਾ ਕਮੀਜ਼ ਤੇ ਇਹਨੂੰ ਆਪਾਂ ਇਸ ਤਰ੍ਹਾਂ ਕਰਾ ਕੇ ਤੇ ਲੈਸ਼ ਲਗਾਈ। ਇਹ ਸਾਰਾ ਕੰਮ ਜੋ ਵੀ ਇਹ ਸੂਟ ਤਿੰਨੇ ਸਟਿਚ ਹੋਏ, ਮੇਰੀ ਭੈਣ ਨੇ ਸਟਿਚ ਕੀਤੇ ਆ, ਬਸ ਮੈਂ ਉਹਦੇ ਤੋਂ ਸਟਿਚ ਕਰਵਾਏ ਆ ਕਿ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਇਹਨਾਂ ਨੂੰ ਕਰਨਾ ਹੈ, ਉਹ ਕਰਵਾਏ ਆ। ਬਾਕੀ ਤੁਸੀਂ ਦੱਸੋ। ਇਹਦੀਆਂ ਬਾਹਾਂ 'ਤੇ ਇਸ ਤਰ੍ਹਾਂ ਬਣੇ ਹੋਏ ਆ ਜਿਵੇਂ ਕਫ ਹੁੰਦੇ ਆ, ਠੀਕ ਹੈ, ਤੇ ਗਲੇ 'ਤੇ ਇਸ ਤਰ੍ਹਾਂ ਡਿਜ਼ਾਈਨ ਬਣਿਆ ਹੋਇਆ ਹੈ, ਠੀਕ ਹੈ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਹੈ ਕਿ ਤੁਹਾਨੂੰ ਕਿਵੇਂ ਲੱਗਿਆ, ਠੀਕ ਹੈ। ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਓ ਜੇ ਵਧੀਆ ਲੱਗਾ। ਜੇ ਕੋਈ ਤੁਹਾਡੀ ਸਲਾਹ ਹੋਵੇ ਤਾਂ ਤੁਸੀਂ ਵੀ ਜ਼ਰੂਰ ਦਿਓ। ਇਹਦੇ ਨਾਲ ਆਪਣੇ ਕੋਲ ਦੁਪੱਟਾ ਕਮੀਜ਼ ਦੇ ਨਾਲ ਹੈ, ਕਿਉਂਕਿ ਆਪਾਂ ਪਲਾਜ਼ੋ ਇਹਦੇ ਨਾਲ ਇਹ ਸ਼ਰਾਰਾ ਜਾਂ ਖੁੱਲ੍ਹਾ ਪਲਾਜ਼ੋ ਕਹਿ ਸਕਦੇ ਹਾਂ। ਇਹਦੇ ਵਿੱਚ ਵੀ ਆਪਣੇ ਕੋਲ ਨਿੱਕੀ ਨਿੱਕੀ ਆ ਮਕੈਸ਼ ਜਿਹੀ ਹੁੰਦੀ ਉਹ ਲੱਗੀ ਹੋਈ ਤੇ ਸਾਈਡਾਂ 'ਤੇ ਵੀ ਆਪਣੇ ਕੋਲ ਚੁੰਨੀ ਤੇ ਲੈਸ਼ ਲੱਗੀ ਹੋਈ। ਇਹਦੇ ਨਾਲ ਦੁਪੱਟਾ ਬਹੁਤ ਸੋਹਣਾ ਲੱਗਦਾ ਹੈ, ਠੀਕ ਹੈ। ਹੁਣ ਆਪਣੀ ਗੱਲ ਆ ਜਾਂਦੀ ਹੈ ਕਿ ਪਲਾਜ਼ੋ ਦੀ। ਇਹ ਪਲਾਜ਼ੋ ਆਪਣੇ ਕੋਲ ਰੈਡੀਮੇਡ ਸੀ, ਠੀਕ ਹੈ।
ਇਹ ਪਲਾਜ਼ੋ ਆਪਣੇ ਕੋਲ ਰੈਡੀਮੇਡ ਸੀ, ਦੇਖ ਸਕਦੇ ਹੋ ਤੁਸੀਂ, ਠੀਕ ਹੈ। ਇਹ ਪਲਾਜ਼ੋ ਉੱਤੇ ਵਰਕ ਹੋਇਆ ਹੋਇਆ ਹੈ। ਇਹ ਰੈਡੀਮੇਡ ਲਿਆ ਸੀ, ਇਹਦੇ ਨਾਲ ਐਦਾਂ ਦਾ ਕਮੀਜ਼ ਬਣਾਇਆ ਹੈ। ਇਹ ਇਸ ਤਰ੍ਹਾਂ ਸੀ ਸਾਰਾ, ਬਹੁਤ ਸੋਹਣਾ ਸੀ, ਇਹ ਮੈਨੂੰ ਪਸੰਦ ਸੀ। ਮੈਂ ਪਹਿਲਾਂ ਇਹਦੇ ਨਾਲ ਦਾ ਬਣਾਉਣ ਲੱਗੀ, ਫਿਰ ਇਹਦੇ ਨਾਲ ਦਾ ਕੱਪੜਾ ਨਹੀਂ ਜਲਦੀ ਮਿਲਿਆ, ਫਿਰ ਜਲਦੀ ਵਿੱਚ ਆ ਆਪਾਂ ਇਹਦੇ ਵਿੱਚ ਜਿਹੜਾ ਕਲਰ ਉਹ ਕਰਵਾ ਲਿਆ। ਇਹਦੇ ਪਲਾਜ਼ੋ 'ਤੇ ਇਸ ਤਰ੍ਹਾਂ ਲੈਸ਼ ਲੱਗੀ ਹੋਈ, ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ, ਠੀਕ ਹੈ। ਇਸ ਲਈ ਮੈਨੂੰ ਬਹੁਤ ਪਸੰਦ ਹੈ। ਤੁਸੀਂ ਦੱਸੋ ਇਹ ਤੁਹਾਨੂੰ ਕਿੱਦਾਂ ਦਾ ਲੱਗਾ, ਠੀਕ ਹੈ। ਇਸ ਤਰ੍ਹਾਂ ਇਹਦੇ ਨਾਲ ਇਹ ਦੁਪੱਟਾ ਹੈ। ਇਹਦੇ ਇਹਦੀ ਤਾਂ ਵੀਡੀਓ ਮੈਨੂੰ ਪਤਾ ਹੈ ਨਾ ਹੈਗੀ ਹੈ, ਕਿਉਂਕਿ ਮੈਂ ਬਣਾਈ ਹੈ, ਤੇ ਉਹ ਆਪਾਂ ਲਾਸਟ 'ਤੇ ਤੁਹਾਨੂੰ ਜ਼ਰੂਰ ਅਟੈਚ ਕਰਕੇ ਦਿਖਾਵਾਂਗੇ ਕਿ ਹਾਂ ਇਹ ਕਿੱਦਾਂ ਦਾ ਲੱਗਦਾ ਹੈ, ਠੀਕ ਹੈ। ਤੇ ਜੇ ਵੀਡੀਓ ਵਧੀਆ ਲੱਗੀ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਤੇ ਜੇ ਤੁਸੀਂ ਹੋਰ ਚਾਹੁੰਦੇ ਕਿ ਆਪਾਂ ਸੂਟ ਕਲੈਕਸ਼ਨ ਦੀਆਂ ਵੀ ਪਾਈਏ ਸੂਟਾਂ ਦੀਆਂ, ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਾਂ ਇਹ ਤੋਂ ਅੱਗੇ ਸਮਰ ਕਲੈਕਸ਼ਨ ਹੋਰ ਵੀ ਆਪਣੇ ਕੋਲ ਬਹੁਤ ਪਈ ਹੋਈ ਹੈ, ਜੇ ਤੁਸੀਂ ਕਮੈਂਟ ਕਰਦੇ ਹੋ ਤੇ ਆਪਾਂ ਲੈ ਕੇ ਆਵਾਂਗੇ। ਇਹ ਛੋਟੀ ਜਿਹੀ ਵੀਡੀਓ ਆਪਣੀ ਪਹਿਲੀ ਵੀਡੀਓ ਹੈ, ਤੇ ਪਿਆਰ ਜ਼ਰੂਰ ਦਿਓ। ਪਹਿਲਾਂ ਆਪਾਂ ਬੱਚਿਆਂ ਦੇ ਡਰੈਸਿੰਗ ਦਾ ਪਾਈ ਹੋਈ ਇੱਕ ਵੀਡੀਓ, ਤੇ ਵੀਡੀਓ ਵਧੀਆ ਲੱਗੀ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।